ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਗਰ ਆਪ ਤੱਕ ਇਹ ਵੀਡੀਓ ਪਹੁੰਚ ਗਈ ਹੈ ਤਾਂ ਇਸ ਨੂੰ ਪੂਰੀ ਜ਼ਰੂਰ ਦੇਖਣਾ, ਕਿਉਂਕਿ ਅੱਧੀ ਅਧੂਰੀ ਗੱਲ ਹਮੇਸ਼ਾ ਹਾਨੀਕਾਰਕ ਹੁੰਦੀ ਹੈ।
ਅਗਰ ਆਪ ਤੱਕ ਇਹ ਵੀਡੀਓ ਪਹੁੰਚ ਗਈ ਹੈ, ਇਸ ਨੂੰ ਪੂਰੀ ਜ਼ਰੂਰ ਦੇਖਣਾ,
ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ।
ਗੱਲ ਹਮੇਸ਼ਾ ਹਾਨੀਕਾਰਕ ਹੁੰਦੀ ਹੈ।
ਤਾਂ ਦੇਖੋ ਜੀ, ਕਈ ਭੈਣ ਭਰਾ ਤੇ ਕਈ ਇਹੋ ਜਿਹੇ ਨੌਜਵਾਨ ਬੱਚੇ ਇਹੋ ਜਿਹਾ ਸਵਾਲ ਕਰਦੇ ਨੇ, ਜ਼ਿੰਦਗੀ ਦੇ ਵਿੱਚ ਅੱਗੇ ਵਧਣ ਵਾਸਤੇ ਜਾਂ ਸਫਲਤਾ ਪਾਉਣ ਵਾਸਤੇ ਕਿਹੜਾ ਪਾਠ ਕਰੀਏ ਜਾਂ ਕਿਹੜੀ ਗੁਰਬਾਣੀ ਪੜ੍ਹੀਏ।
ਅੱਜ ਦੀ ਵੀਡੀਓ ਸ਼ੁਰੂ ਕਰਦੇ ਦੇਖੋ ਜੀ, ਕਈ ਭੈਣ ਭਰਾ ਤੇ ਕਈ ਇਹੋ ਜਿਹੇ ਨੌਜਵਾਨ ਬੱਚੇ ਇਹੋ ਜਿਹਾ ਸਵਾਲ ਕਰਦੇ ਨੇ, ਜ਼ਿੰਦਗੀ ਦੇ ਵਿੱਚ ਅੱਗੇ ਵਧਣ ਵਾਸਤੇ ਜਾਂ ਸਫਲਤਾ ਪਾਉਣ ਵਾਸਤੇ ਕਿਹੜਾ ਪਾਠ ਕਿਹੜੀ ਗੁਰਬਾਣੀ ਪੜ੍ਹੀਏ।
ਜ਼ਿਆਦਾਤਰ ਇਹ ਸਵਾਲ ਮਾਂ ਪਿਓ ਦੇ ਮਨ ਵਿੱਚ ਆਉਂਦਾ ਕਿ ਅਸੀਂ ਆਪਣੇ ਬੱਚੇ ਲਈ ਕਿਹੜਾ ਪਾਠ ਕਰੀਏ ਜਿਹੜਾ ਸਾਡੇ ਬੱਚੇ ਲਈ ਦਿਨ ਦੁੱਗਣੀ ਤੇ ਰਾਤ ਚੌਗਣੀ ਹੋ ਜਾਵੇ, ਜਾਂ ਅਸੀਂ ਆਪਣੇ ਬੱਚੇ ਤੋਂ ਕਿਹੜਾ ਪਾਠ ਕਰਵਾਈਏ ਕਿ ਉਹ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋ ਸਕੇ ਅਤੇ ਖੁਸ਼ ਰਹਿ ਸਕੇ, ਤੰਦਰੁਸਤ ਰਹੇ ਅਤੇ ਤਰੱਕੀ ਕਰ ਸਕੇ।
ਜ਼ਿਆਦਾਤਰ ਇਹ ਸਵਾਲ ਮਾਂ ਪਿਓ ਦੇ ਮਨ ਵਿੱਚ ਅਸੀਂ ਆਪਣੇ ਬੱਚੇ ਲਈ ਕਿਹੜਾ ਪਾਠ ਕਰੀਏ ਜਿਹੜਾ ਸਾਡੇ ਬੱਚੇ ਲਈ ਦਿਨ ਦੁੱਗਣੀ ਤੇ ਰਾਤ ਚੌਗੁਣੀ ਹੋ ਜਾਵੇ, ਜਾਂ ਅਸੀਂ ਆਪਣੇ ਬੱਚੇ ਤੋਂ ਕਿਹੜਾ ਪਾਠ ਕਰਵਾਈਏ ਕਿ ਉਹ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋ ਸਕੇ ਅਤੇ ਖੁਸ਼ ਰਹਿ ਸਕੇ, ਤੰਦਰੁਸਤ ਰਹੇ ਅਤੇ ਤਰੱਕੀ ਕਰ ਸਕੇ।
ਸਭ ਤੋਂ ਪਹਿਲੀ ਗੱਲ ਤਾਂ ਇਹ, ਅਸੀਂ ਆਪਣੇ ਬੱਚੇ ਦੀ ਅਰਦਾਸ ਕਰਦੇ ਹਾਂ, ਪਾਠ ਕਰਦੇ ਹਾਂ, ਅਰਦਾਸ ਬੇਨਤੀ ਕਰਦੇ ਅਤੇ ਬੜੀ ਹੀ ਵਧੀਆ ਗੱਲ ਹੈ।
ਪਹਿਲੀ ਗੱਲ ਇਹ ਹੈ, ਅਸੀਂ ਆਪਣੇ ਬੱਚੇ ਦੀ ਅਰਦਾਸ ਕਰਦੇ ਹਾਂ, ਪਾਠ ਕਰਦੇ ਹਾਂ, ਅਰਦਾਸ ਬੇਨਤੀ ਕਰਦੇ ਹਾਂ, ਬੜੀ ਹੀ ਵਧੀਆ ਗੱਲ ਹੈ।
ਅਤੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਅਗਾੜੀ ਸਭ ਤੋਂ ਪਹਿਲਾਂ ਮਾਂ ਪਿਓ ਨੂੰ ਹੀ ਅਰਦਾਸ ਬੇਨਤੀ ਕਰਨੀ ਚਾਹੀਦੀ ਹੈ ਕਿ ਸਾਡੇ ਬੱਚੇ ਨੂੰ ਚੰਗੀ ਮੱਤ ਅਤੇ ਸ਼ੁੱਧ ਬੁੱਧੀ ਬਖਸ਼ੋ ਅਤੇ ਉਹਦੀ ਤੰਦਰੁਸਤੀ ਨੂੰ ਬਖਸ਼ੋ ਅਤੇ ਇਹਨੂੰ ਅੰਮ੍ਰਿਤ ਵੇਲੇ ਦੀ ਦਾਤ ਬਖਸ਼ੋ।
ਤੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਅਗਾੜੀ ਸਭ ਤੋਂ ਪਹਿਲਾਂ ਮਾਂ ਪਿਓ ਨੂੰ ਹੀ ਅਰਦਾਸ ਬੇਨਤੀ ਕਰਨੀ ਚਾਹੀਦੀ ਹੈ ਕਿ ਸਾਡੇ ਬੱਚੇ ਨੂੰ ਚੰਗੀ ਮੱਤ ਅਤੇ ਸ਼ੁੱਧ ਬੁੱਧੀ ਬਖਸ਼ੋ ਅਤੇ ਇਹਦੀ ਤੰਦਰੁਸਤੀ ਬਖਸ਼ੋ ਅਤੇ ਇਹਨੂੰ ਅੰਮ੍ਰਿਤ ਵੇਲੇ ਦੀ ਦਾਤ ਬਖਸ਼ੋ।
ਸੱਚੇ ਪਾਤਸ਼ਾਹ, ਇਹਨੂੰ ਨਾਮ ਬਖਸ਼ੋ ਅਤੇ ਸਾਡੇ ਵੱਲੋਂ ਕੀਤੀ ਹੋਈ ਅਰਦਾਸ ਬੇਨਤੀ ਸਾਡੇ ਬੱਚੇ ਦੀ ਜ਼ਿੰਦਗੀ ਸਵਾਰ ਸਕਦੀ ਹੈ।
ਸੱਚੇ ਪਾਤਸ਼ਾਹ, ਇਹਨੂੰ ਨਾਮ ਬਖਸ਼ੋ ਅਤੇ ਸਾਡੇ ਵੱਲੋਂ ਕੀਤੀ ਹੋਈ ਅਰਦਾਸ ਬੇਨਤੀ ਸਾਡੇ ਬੱਚੇ ਦੀ ਜ਼ਿੰਦਗੀ ਸਵਾਰ ਸਕਦੀ ਹੈ।
ਅਤੇ ਇਹ ਸਾਰੀਆਂ ਦਾਤਾਂ ਸਾਡੇ ਬੱਚੇ ਨੂੰ ਮਿਲ ਗਈਆਂ ਅਤੇ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਿੱਤਾ ਅਤੇ ਗੁਰਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ ਅਤੇ ਗੁਰੂ ਦਾ ਗਿਆਨ ਪ੍ਰਾਪਤ ਕਰ ਲਿਆ ਅਤੇ ਉਸੇ ਦਿਨ ਤੋਂ ਹੀ ਸਾਡੇ ਬੱਚੇ ਦੀ ਜ਼ਿੰਦਗੀ 'ਚ ਚੰਗਾ ਬਦਲਾਅ ਆਉਣਾ ਸ਼ੁਰੂ ਹੋ ਜਾਵੇਗਾ।
ਅਤੇ ਇਹ ਸਾਰੀਆਂ ਦਾਤਾਂ ਸਾਡੇ ਬੱਚੇ ਨੂੰ ਮਿਲ ਗਈਆਂ ਅਤੇ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਿੱਤਾ ਅਤੇ ਗੁਰਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ ਅਤੇ ਗੁਰੂ ਦਾ ਗਿਆਨ ਪ੍ਰਾਪਤ ਕਰ ਲਿਆ ਅਤੇ ਉਸੇ ਦਿਨ ਤੋਂ ਹੀ ਸਾਡੇ ਬੱਚੇ ਦੀ ਜ਼ਿੰਦਗੀ 'ਚ ਚੰਗਾ ਬਦਲਾਅ ਆਉਣਾ ਸ਼ੁਰੂ ਹੋ ਜਾਵੇਗਾ।
ਜਦੋਂ ਆਪਾਂ ਗੁਰੂ ਦੇ ਗਿਆਨ ਦੇ ਨਾਲ ਜੁੜਦੇ ਹਾਂ ਨਾ, ਤੇ ਸਾਡੇ ਅੰਦਰ ਨਿਮਰਤਾ ਆਉਂਦੀ ਹੈ ਅਤੇ ਸਹਿਣਸ਼ੀਲਤਾ ਆਉਂਦੀ ਹੈ ਅਤੇ ਸਬਰ ਆਉਂਦਾ ਹੈ, ਸ਼ੁਕਰਾਨਾ ਆਉਂਦਾ ਹੈ, ਨਾਮ ਬਾਣੀ ਦੇ ਨਾਲ ਸਿਮਰਨ ਆਉਂਦਾ ਹੈ ਅਤੇ ਸੇਵਾ ਸਿਮਰਨ ਦੇ ਨਾਲ ਆਪਣੇ ਬੱਚੇ ਨੂੰ ਜੋੜਨਾ ਹੈ।
ਜਦੋਂ ਆਪਾਂ ਗੁਰੂ ਦੇ ਗਿਆਨ ਦੇ ਨਾਲ ਜੁੜਦੇ ਹਾਂ ਤੇ ਸਾਡੇ ਅੰਦਰ ਨਿਮਰਤਾ ਆਉਂਦੀ ਹੈ ਅਤੇ ਸਹਿਣਸ਼ੀਲਤਾ ਆਉਂਦੀ ਹੈ ਅਤੇ ਸਬਰ ਆਉਂਦਾ ਹੈ, ਸ਼ੁਕਰਾਨਾ ਆਉਂਦਾ ਹੈ, ਨਾਮ ਸਿਮਰਨ ਆਉਂਦਾ ਹੈ ਤੇ ਸੇਵਾ ਸਿਮਰਨ ਦੇ ਨਾਲ ਆਪਣੇ ਬੱਚੇ ਨੂੰ ਜੋੜਨਾ ਹੈ।
ਅਤੇ ਪਹਿਲਾ ਕੰਮ ਸਾਡਾ ਇਹੋ ਹੋਣਾ ਚਾਹੀਦਾ ਹੈ ਕਿ ਆਪਾਂ ਆਪਣੇ ਬੱਚੇ ਨੂੰ ਗੁਰੂ ਦੇ ਨਾਲ ਜੋੜੀਏ, ਗੁਰਬਾਣੀ ਦੇ ਨਾਲ ਜੋੜੀਏ।
ਅਤੇ ਪਹਿਲਾ ਕੰਮ ਸਾਡਾ ਇਹੋ ਹੋਣਾ ਚਾਹੀਦਾ ਹੈ ਆਪਣੇ ਬੱਚੇ ਨੂੰ ਗੁਰੂ ਦੇ ਨਾਲ ਜੋੜੀਏ, ਗੁਰਬਾਣੀ ਦੇ ਨਾਲ ਜੋੜੀਏ।
ਜੇਕਰ ਮਨ ਆਪਣਾ ਹਮੇਸ਼ਾ ਗੁਰਬਾਣੀ ਨਾਲ ਜੁੜਿਆ ਰਹੇਗਾ ਅਤੇ ਮਨ ਵੀ ਸ਼ਾਂਤ ਰਹੇਗਾ ਅਤੇ ਕੋਈ ਵੀ ਕੰਮ ਕਰਨ ਲਈ ਆਪਣੇ ਮਨ ਨੂੰ ਸ਼ਾਂਤੀ ਅਤੇ ਸਕੂਨ ਦੀ ਬਹੁਤ ਜ਼ਰੂਰਤ ਹੈ।
ਜੇਕਰ ਮਨ ਆਪਣਾ ਹਮੇਸ਼ਾ ਗੁਰਬਾਣੀ ਨਾਲ ਜੁੜਿਆ ਰਹੇਗਾ ਅਤੇ ਮਨ ਵੀ ਸ਼ਾਂਤ ਰਹੇਗਾ ਅਤੇ ਕੋਈ ਵੀ ਕੰਮ ਕਰਨ ਲਈ ਆਪਣੇ ਮਨ ਨੂੰ ਸ਼ਾਂਤੀ ਅਤੇ ਸਕੂਨ ਦੀ ਬਹੁਤ ਜ਼ਰੂਰਤ ਹੈ।
ਜੇ ਸਾਡੇ ਮਨ ਵਿੱਚ ਕਾਹਲਾਪਨ ਹੈ ਤਾਂ ਅਸੀਂ ਕੁਝ ਵੀ ਨਹੀਂ ਕਰ ਸਕਦੇ, ਕਿਉਂਕਿ ਕਾਹਲੀ ਅੱਗੇ ਹਮੇਸ਼ਾ ਟੋਏ ਹੁੰਦੇ ਹਨ।
ਜੇ ਸਾਡੇ ਮਨ ਵਿੱਚ ਕਾਹਲਾਪਨ ਹੈ ਤਾਂ ਅਸੀਂ ਕੁਝ ਵੀ ਨਹੀਂ ਕਰ ਸਕਦੇ, ਕਿਉਂਕਿ ਕਾਹਲੀ ਅੱਗੇ ਹਮੇਸ਼ਾ ਟੋਏ ਹੁੰਦੇ ਹਨ।
ਅਤੇ ਜੇਕਰ ਮਨ ਸਾਡਾ ਖੁਸ਼ ਹੈ ਅਤੇ ਸਕੂਨ ਮਿਲਦਾ ਹੈ ਅਤੇ ਸ਼ਾਂਤੀ ਹੈ, ਤਾਂ ਫਿਰ ਅਸੀਂ ਕੁਝ ਵੀ ਕਰ ਸਕਦੇ ਹਾਂ, ਹਰ ਇੱਕ ਕੰਮ ਨੂੰ ਸਫਲਤਾਪੂਰਵਕ ਕਰਾਂਗੇ।
ਅਤੇ ਜੇਕਰ ਮਨ ਸਾਡਾ ਖੁਸ਼ ਹੈ ਅਤੇ ਸਕੂਨ ਮਿਲਦਾ ਹੈ ਅਤੇ ਸ਼ਾਂਤੀ ਹੈ, ਅਸੀਂ ਕੁਛ ਵੀ ਕਰ ਸਕਦੇ ਹਾਂ, ਹਰ ਇੱਕ ਕੰਮ ਨੂੰ ਸਫਲਤਾਪੂਰਵਕ ਕਰਾਂਗੇ।
ਇਸ ਕਰਕੇ ਆਪਾਂ ਨੂੰ ਆਪਣੇ ਬੱਚੇ ਦਾ ਮਨ ਹਮੇਸ਼ਾ ਗੁਰੂ ਨਾਲ ਜੋੜਨਾ ਹੈ ਅਤੇ ਆਪਾਂ ਨੂੰ ਜੋ ਕੁਝ ਵੀ ਮਿਲਦਾ ਹੈ ਆਪਣੇ ਮਨ ਕਰਕੇ ਹੀ ਮਿਲਦਾ ਹੈ।
ਇਸ ਕਰਕੇ ਆਪਾਂ ਨੂੰ ਆਪਣੇ ਬੱਚੇ ਦਾ ਮਨ ਹਮੇਸ਼ਾ ਗੁਰੂ ਨਾਲ ਜੋੜਨਾ ਹੈ ਅਤੇ ਆਪਾਂ ਨੂੰ ਜੋ ਕੁਝ ਵੀ ਮਿਲਦਾ ਹੈ ਆਪਣੇ ਮਨ ਕਰਕੇ ਹੀ ਮਿਲਦਾ ਹੈ।
ਅਤੇ ਸਾਡੇ ਮਨ ਦੇ ਵਿੱਚ ਹੀ ਜਿੱਤ ਆ, ਸਾਡੇ ਮਨ ਵਿੱਚ ਹੀ ਹਾਰ ਹੈ।
ਅਤੇ ਸਾਡੇ ਮਨ ਦੇ ਵਿੱਚ ਹੀ ਜਿੱਤ ਆ, ਸਾਡੇ ਮਨ ਵਿੱਚ ਹੀ ਹਾਰ ਹੈ।
ਕਿਉਂਕਿ ਜੇ ਆਪਾਂ ਆਪਣੇ ਮਨ ਵਿੱਚ ਸੋਚ ਲਿਆ ਨਾ ਕਿ ਆਪਾਂ ਆਹ ਕੰਮ ਕਰਕੇ ਰਹਿਣਾ ਹੈ, ਚਾਹੇ ਜੋ ਮਰਜ਼ੀ ਹੋ ਜਾਏ, ਤੇ ਉਹ ਕੰਮ ਜ਼ਰੂਰ ਹੋ ਜਾਂਦਾ ਹੈ।
ਕਿਉਂਕਿ ਜੇ ਆਪਾਂ ਆਪਣੇ ਮਨ ਵਿੱਚ ਸੋਚ ਲਿਆ ਨਾ ਕਿ ਆਪਾਂ ਆਹ ਕੰਮ ਕਰਕੇ ਰਹਿਣਾ, ਚਾਹੇ ਜੋ ਮਰਜ਼ੀ ਹੋ ਜਾਵੇ, ਉਹ ਕੰਮ ਜ਼ਰੂਰ ਹੋ ਜਾਂਦਾ ਹੈ।
ਤੇ ਜੇ ਆਪਾਂ ਆਪਣੇ ਮਨ ਵਿੱਚ ਸੋਚ ਲਿਆ ਕਿ ਨਹੀਂ, ਇਹ ਕੰਮ ਮੇਰੇ ਤੋਂ ਨਹੀਂ ਹੋਣਾ, ਤਾਂ ਫਿਰ ਆਪਾਂ ਜਿੰਨਾ ਮਰਜ਼ੀ ਜ਼ੋਰ ਲਾ ਲਈਏ, ਜਿੰਨੀ ਮਰਜ਼ੀ ਸਪੋਰਟ ਮਿਲ ਜੇ, ਫਿਰ ਆਪਾਂ ਉਸ ਕੰਮ ਨੂੰ ਨਹੀਂ ਕਰ ਪਾਉਂਦੇ, ਕਿਉਂਕਿ ਆਪਾਂ ਮਨ ਵਿੱਚ ਪਹਿਲਾਂ ਹੀ ਸੋਚ ਲਿਆ ਕਿ ਇਹ ਕੰਮ ਸਾਡੇ ਤੋਂ ਨਹੀਂ ਹੋਣਾ।
ਤੇ ਜੇ ਆਪਾਂ ਆਪਣੇ ਮਨ ਵਿੱਚ ਸੋਚ ਲਿਆ ਕਿ ਨਹੀਂ, ਇਹ ਕੰਮ ਮੇਰੇ ਤੋਂ ਨਹੀਂ ਹੋਣਾ, ਤਾਂ ਫਿਰ ਆਪਾਂ ਜਿੰਨਾ ਮਰਜ਼ੀ ਜ਼ੋਰ ਲਾ ਲਈਏ, ਜਿੰਨੀ ਮਰਜ਼ੀ ਸਪੋਰਟ ਮਿਲ ਜੇ, ਫਿਰ ਆਪਾਂ ਉਸ ਕੰਮ ਨੂੰ ਨਹੀਂ ਕਰ ਪਾਉਂਦੇ, ਕਿਉਂਕਿ ਆਪਾਂ ਮਨ ਵਿੱਚ ਪਹਿਲਾਂ ਹੀ ਸੋਚ ਲਿਆ ਇਹ ਕੰਮ ਸਾਡੇ ਤੋਂ ਨਹੀਂ ਹੋਣਾ।
ਇਸ ਕਰਕੇ ਆਪਾਂ ਇਹੋ ਜਿਹਾ ਕਦੇ ਵੀ ਨਹੀਂ ਸੋਚਣਾ, ਮਨ ਨੂੰ ਹਮੇਸ਼ਾ ਪੋਜ਼ੀਟਿਵ ਹੀ ਸੋਚਣਾ ਹੈ, ਕਿਉਂਕਿ ਸਾਡੇ ਅੰਦਰ ਦੀ ਜਿਹੜੀ ਆਵਾਜ਼ ਆਉਂਦੀ ਹੈ ਨਾ, ਉਹੀ ਆਵਾਜ਼ ਸਾਨੂੰ ਕਾਮਯਾਬ ਬਣਾਉਂਦੀ ਹੈ, ਉਹੀ ਆਵਾਜ਼ ਸਾਨੂੰ ਨਾਕਾਮਯਾਬ ਬਣਾਉਂਦੀ ਹੈ।
ਇਸ ਕਰਕੇ ਆਪਾਂ ਇਹੋ ਜਿਹਾ ਕਦੇ ਵੀ ਨਹੀਂ ਸੋਚਣਾ, ਮਨ ਨੂੰ ਹਮੇਸ਼ਾ ਪੋਜ਼ੀਟਿਵ ਹੀ ਸੋਚਣਾ ਹੈ, ਕਿਉਂਕਿ ਸਾਡੇ ਅੰਦਰ ਦੀ ਜਿਹੜੀ ਆਵਾਜ਼ ਆਉਂਦੀ ਹੈ ਨਾ, ਉਹੀ ਆਵਾਜ਼ ਸਾਨੂੰ ਕਾਮਯਾਬ ਬਣਾਉਂਦੀ ਹੈ, ਉਹੀ ਆਵਾਜ਼ ਸਾਨੂੰ ਨਾਕਾਮਯਾਬ ਬਣਾਉਂਦੀ।
ਅੰਦਰੋਂ ਉਹੀ ਆਵਾਜ਼ ਆਵੇਗੀ ਨਾ ਜਿਹੜਾ ਅਸੀਂ ਅੰਦਰ ਆਪਣੇ ਗਿਆਨ ਭੇਜਿਆ ਹੈ, ਤੇ ਆਪਣਾ ਕੰਮ ਜ਼ਰੂਰ ਹੋਵੇਗਾ।
ਅੰਦਰੋਂ ਉਹੀ ਆਵਾਜ਼ ਆਵੇਗੀ ਨਾ ਜਿਹੜਾ ਅਸੀਂ ਅੰਦਰ ਗਿਆਨ ਭੇਜਿਆ ਹੈ,
ਤੇ ਇਸ ਕਰਕੇ ਆਪਣੇ ਬੱਚੇ ਨੂੰ ਗੁਰੂ ਨਾਲ ਜੋੜਨਾ ਹੈ ਅਤੇ ਗੁਰੂ ਦੇ ਗਿਆਨ ਨਾਲ ਜੋੜਨਾ ਹੈ, ਕਿਉਂਕਿ ਅਸੀਂ ਗੁਰੂ ਦੇ ਗਿਆਨ ਤੋਂ ਬਿਨਾਂ ਕੱਖ ਦੇ ਨਹੀਂ। ਉਸ ਗੁਰੂ ਬਗੈਰ ਪੱਤਾ ਨਹੀਂ ਹਿਲਦਾ। ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਬਾਰੇ ਪੜ੍ਹੀਏ ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਖੁਦ ਹਲ ਚਲਾਇਆ ਹੈ, ਸਾਨੂੰ ਕਿਰਤ ਕਰਨੀ ਸਿਖਾਈ ਹੈ। ਇਸ ਕਰਕੇ ਆਪਾਂ ਨੂੰ ਕਿਰਤ ਕਰਨੀ ਚਾਹੀਦੀ ਹੈ। ਗੁਰੂ ਨਾਨਕ ਪਾਤਸ਼ਾਹ ਜੀ ਦੇ ਉਪਦੇਸ਼ ਹੈ ਨਾ, ਕਿਰਤ ਕਰੋ ਅਤੇ ਨਾਮ ਜਪੋ, ਵੰਡ ਕੇ ਛਕੋ। ਤੇ ਸਭ ਤੋਂ ਪਹਿਲਾਂ ਕਿਰਤ ਕਰਨੀ ਜ਼ਰੂਰੀ ਹੈ। ਤੇ ਆਪਾਂ ਇਹ ਗੱਲ ਆਪ ਵੀ ਸਮਝਣੀ ਹੈ ਅਤੇ ਆਪਣੇ ਬੱਚਿਆਂ ਨੂੰ ਵੀ ਸਮਝਾਉਣੀ ਹੈ। ਤੇ ਕਦੇ ਵੀ ਕਿਸੇ ਦੇ ਉੱਤੇ ਆਸ ਜਾਂ ਉਮੀਦ ਲਾ ਕੇ ਨਹੀਂ ਬੈਠਣਾ, ਆਪਣੀ ਕਿਰਤ ਕਰਨੀ, ਆਪਣੀ ਮਿਹਨਤ ਖੁਦ ਕਰਨੀ ਹੈ। ਇਸ ਕਰਕੇ ਜੋ ਵੀ ਤੁਸੀਂ ਕੰਮ ਸ਼ੁਰੂ ਕਰ ਦਿੱਤਾ, ਉਹਨੂੰ ਪੂਰੇ ਚਾਅ ਨਾਲ, ਉਤਸ਼ਾਹ ਅਤੇ ਖੁਸ਼ੀ ਨਾਲ ਕਰਨਾ ਹੈ। ਅਤੇ ਜਿਸ ਕੰਮ ਨੂੰ ਆਪਾਂ ਖੁਸ਼ੀ ਨਾਲ ਸ਼ੁਰੂ ਕਰ ਦਿੰਦੇ ਹਾਂ ਨਾ, ਤੇ ਉਸ ਕੰਮ ਨੂੰ ਕਰਨਾ ਲਾਜ਼ਮੀ ਹੋ ਜਾਂਦਾ ਹੈ। ਪਰ ਜੇ ਆਪਾਂ ਕੋਈ ਕੰਮ ਨੂੰ ਮਨ ਮਾਰ ਕੇ ਕਰਦੇ ਹਾਂ ਤੇ ਉਹਦੇ ਵਿੱਚ ਸਫਲਤਾ ਨਹੀਂ ਮਿਲਦੀ। ਅਤੇ ਆਪ ਵੀ ਕਿਰਤ ਕਰਨੀ ਹੈ, ਆਪਣੇ ਬੱਚਿਆਂ ਨੂੰ ਵੀ ਕਿਰਤ ਕਰਨੀ ਸਿਖਾਉਣੀ ਹੈ ਅਤੇ ਆਪਣੇ ਬੱਚਿਆਂ ਨੂੰ ਛੋਟੇ ਹੁੰਦਿਆਂ ਤੋਂ ਹੀ ਛੋਟੇ ਛੋਟੇ ਕੰਮ ਉਹਨਾਂ ਨੂੰ ਆਪ ਕਰਨ ਦੇਣੇ ਹਨ। ਬਚਪਨ ਤੋਂ ਹੀ ਇਹ ਆਦਤਾਂ ਪੈਂਦੀਆਂ ਹਨ। ਆਪਾਂ ਆਪਣੇ ਬੱਚੇ ਨੂੰ ਬਚਪਨ ਤੋਂ ਹੀ ਇਹ ਕੰਮ ਕਰਨ ਦੀ ਆਦਤ ਪਾਵਾਂਗੇ ਨਾ, ਤੇ ਉਹ ਵੱਡਾ ਹੋ ਕੇ ਉਹ ਕਿਸੇ ਤੇ ਵੀ ਡਿਪੈਂਡ ਨਹੀਂ ਹੋਵੇਗਾ। ਉਹਨੂੰ ਪਤਾ ਹੋਵੇਗਾ ਕਿ ਮੈਂ ਆਪਣੇ ਕੰਮ ਖੁਦ ਮੈਂ ਹੀ ਕਰਨੇ ਹਨ। ਆਪਾਂ ਆਪਣੇ ਛੋਟੇ ਬੱਚਿਆਂ ਨੂੰ ਹੀ ਲਾਡਾਂ ਲਾਡਾਂ ਦੇ ਵਿੱਚ ਵਿਗਾੜ ਦਿੰਦੇ ਹਾਂ। ਸਾਡਾ ਬੱਚਾ ਛੋਟਾ ਹੈ, ਹਾਲੇ ਛੋਟਾ ਹੈ, ਇਹਨਾਂ ਨੂੰ ਕੰਮ ਕਰਨ ਦੀ ਕੀ ਲੋੜ ਹੈ? ਪਰ ਇਹੀ ਆਦਤਾਂ ਵੱਡੇ ਹੋ ਕੇ ਬੱਚੇ ਨੂੰ ਪੈ ਜਾਂਦੀਆਂ ਹਨ ਅਤੇ ਉਹੀ ਆਦਤਾਂ ਬੱਚੇ ਨੂੰ ਵਿਗਾੜ ਦਿੰਦੀਆਂ ਹਨ। ਇਸ ਕਰਕੇ ਆਪਾਂ ਛੋਟੇ ਹੁੰਦੇ ਹੀ ਬੱਚਿਆਂ ਨੂੰ ਉਹਨਾਂ ਦੇ ਕੰਮ ਖੁਦ ਉਹਨਾਂ ਨੂੰ ਆਪ ਕਰਨ ਦੇਣੇ ਹਨ। ਜਿੱਦਾਂ ਕਿ ਬੱਚਾ ਸਕੂਲੋਂ ਆਉਂਦਾ ਹੈ, ਉਹਨਾਂ ਨੂੰ ਕਹੋ ਕਿ ਆਪਣੇ ਬੈਗ ਸਹੀ ਜਗ੍ਹਾ 'ਤੇ ਰੱਖੋ, ਜੁੱਤੇ, ਚੱਪਲ ਆਪਣੀ ਆਪਣੀ ਥਾਂ 'ਤੇ ਰੱਖੋ ਅਤੇ ਆਪਣੀ ਯੂਨੀਫਾਰਮ, ਸਾਰੇ ਕੰਮ ਛੋਟੇ ਛੋਟੇ ਆਪ ਕਰਨ। ਇੱਥੋਂ ਤੱਕ ਕਿ ਜੇ ਬੱਚਾ ਬਹੁਤ ਛੋਟਾ ਹੈ ਨਾ, ਉਹਨੂੰ ਇੰਨਾ ਵੀ ਪਤਾ ਹੋਣਾ ਚਾਹੀਦਾ ਕਿ ਮੈਂ ਆਪਣਾ ਬੈਗ ਕਿੱਥੇ ਰੱਖਣਾ ਹੈ। ਆਪਣੇ ਘਰਾਂ ਦੇ ਵਿੱਚ ਕੀ ਹੁੰਦਾ ਹੈ ਕਿ ਬੱਚਾ ਹਾਲੇ ਸਕੂਲੋਂ ਜਾਂ ਵੈਨ ਤੋਂ ਉਤਰਿਆ ਨਹੀਂ, ਉਹਨੂੰ ਚਾਰ ਜਣੇ ਉਹਨੂੰ ਉਤਾਰਨ ਵਾਸਤੇ ਗਏ ਹੁੰਦੇ ਹਨ ਅਤੇ ਕਿਸੇ ਨੇ ਉਹਨੂੰ ਚੁੱਕ ਲਿਆ, ਕਿਸੇ ਨੇ ਉਹਦੀ ਬੋਤਲ ਫੜ ਲਈ ਤੇ ਉਹਨੂੰ ਆਪਣੇ ਕੰਮ ਆਪ ਕਰਨ ਹੀ ਨਹੀਂ ਦਿੰਦੇ। ਉਹਦੇ ਕੰਮ ਤੇ ਸਾਰੇ ਆਪ ਤੁਸੀਂ ਸੰਭਾਲ ਲੈਂਦੇ ਆ ਅਤੇ ਜਿਉਂ ਜਿਉਂ ਉਹ ਵੱਡਾ ਹੁੰਦਾ ਹੈ, ਫਿਰ ਉਹ ਆਦਤਾਂ ਉਹਦੀਆਂ ਪੱਕਦੀਆਂ ਜਾਂਦੀਆਂ ਹਨ। ਫਿਰ ਉਹ ਆਪਣੇ ਕੰਮ ਆਪ ਕਰਨ ਦੇ ਯੋਗ ਹੈ ਨਾ, ਉਹ ਫਿਰ ਵੀ ਨਹੀਂ ਕਰਦਾ। ਫਿਰ ਉਹ ਆਉਂਦਿਆਂ ਹੀ ਬੈਗ ਸੁੱਟ ਦਿੰਦਾ ਹੈ, ਚੱਪਲਾਂ ਲਾਹ ਕੇ ਸੁੱਟ ਦਿੰਦਾ, ਕੱਪੜੇ ਵੀ ਖਿਲਾਰ ਦਿੰਦਾ ਹੈ ਅਤੇ ਜਿੱਥੇ ਜੀਅ ਕਰਦਾ ਹੈ ਸਮਾਨ ਰੱਖ ਦਿੰਦਾ ਹੈ। ਫਿਰ ਆਪਾਂ ਔਖੇ ਹੁੰਦੇ ਹਾਂ। ਇਸ ਕਰਕੇ ਆਪਾਂ ਆਪਣੇ ਬੱਚੇ ਨੂੰ ਚੰਗੀਆਂ ਆਦਤਾਂ ਬਚਪਨ ਤੋਂ ਹੀ ਪਾਉਣੀਆਂ ਹਨ। ਇਸ ਕਰਕੇ ਆਪਣੇ ਬੱਚੇ ਦੇ ਦਿਮਾਗ ਵਿੱਚ ਇਹ ਗੱਲ ਭਰ ਦੇਣੀ ਹੈ ਕਿ ਬੱਚੇ, ਜੋ ਵੀ ਮਿਲਣਾ ਹੈ ਨਾ, ਮਿਹਨਤ ਕੀਤਿਆਂ ਹੀ ਮਿਲਣਾ ਹੈ। ਅਤੇ ਪਰਮਾਤਮਾ ਵੀ ਉਹਨਾਂ ਲੋਕਾਂ ਦਾ ਸਾਥ ਦਿੰਦੇ ਨੇ ਜੋ ਹੱਥੀਂ ਮਿਹਨਤ ਕਰਦੇ ਨੇ, ਹੱਥੀਂ ਕਿਰਤ ਕਰਦੇ ਨੇ। ਅਤੇ ਕਿਸੇ ਵੀ ਕੰਮ ਨੂੰ ਛੋਟਾ ਜਾਂ ਵੱਡਾ ਨਹੀਂ ਸਮਝਣਾ, ਉਹਨੂੰ ਮਨ ਲਾ ਕੇ ਕੰਮ ਕਰਨਾ ਹੈ ਅਤੇ ਜੋ ਵੀ ਮਾਲਕ ਨੇ ਕੀਰਤ ਬਖਸ਼ੀ ਹੈ, ਉਹਦਾ ਸ਼ੁਕਰਾਨਾ ਕਰਨਾ ਹੈ ਕਿ ਵਾਹਿਗੁਰੂ ਤੇਰਾ ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ। ਅਤੇ ਸ਼ੁਕਰ ਕਰਾਂਗੇ ਤੇ ਸਬਰ ਆਪਣੇ ਆਪ ਆ ਜਾਵੇਗਾ। ਸ਼ੁਕਰ ਅਤੇ ਸਬਰ ਸਾਡੀ ਤਾਕਤ ਹੈ। ਜਿਸ ਬੰਦੇ ਦੇ ਅੰਦਰ ਨਿਮਰਤਾ, ਸਹਿਣਸ਼ੀਲਤਾ ਆ ਗਈ, ਉਹਨੂੰ ਦੁਨੀਆ ਦੀ ਕੋਈ ਵੀ ਤਾਕਤ ਹਰਾ ਨਹੀਂ ਸਕਦੀ। ਉਸ ਬੰਦੇ ਨੂੰ ਦੁਨੀਆ ਚਾਹੇ ਕਿੰਨਾ ਜ਼ੋਰ ਲਾ ਲਵੇ, ਕਿ ਇਹਨੂੰ ਨਾ ਕਾਮਯਾਬ ਕਰਨਾ ਹੈ, ਇਹਨੂੰ ਹਰਾਉਣਾ ਹੈ, ਪਰ ਉਹਦਾ ਕੁਛ ਨਹੀਂ ਕਰ ਸਕਦੇ, ਕਿਉਂਕਿ ਜਿਨ੍ਹਾਂ ਦੇ ਅੰਦਰ ਇਹ ਗੁਣ ਹੁੰਦੇ ਆ ਨਾ, ਉਹਨਾਂ ਦਾ ਮਨ ਬੜਾ ਸ਼ਾਂਤ ਰਹਿੰਦਾ ਹੈ ਅਤੇ ਬੜਾ ਸਕੂਨ ਭਰਿਆ ਅਤੇ ਖੁਸ਼ੀ ਨਾਲ ਰਹਿੰਦਾ ਹੈ ਅਤੇ ਸ਼ਾਂਤ ਮਨ ਸਹੀ ਫੈਸਲੇ ਲੈਂਦੇ ਹਨ।
ਕਿ ਇਹਨੂੰ ਚਾਹੇ ਕਿ ਇਹਨੂੰ ਕਾਮਯਾਬ ਕਰਨਾ ਹੈ, ਇਹਨੂੰ ਨਾਕਾਮਯਾਬ ਕਰਨਾ ਹੈ, ਇਹਨੂੰ ਹਰਾਉਣਾ ਹੈ, ਉਹਦਾ ਕੁਛ ਨਹੀਂ ਕਰ ਸਕਦੇ, ਕਿਉਂਕਿ ਜਿਨ੍ਹਾਂ ਦੇ ਅੰਦਰ ਇਹ ਗੁਣ ਹੁੰਦੇ ਆ ਨਾ, ਉਹਨਾਂ ਦਾ ਮਨ ਬੜਾ ਸ਼ਾਂਤ ਰਹਿੰਦਾ ਹੈ ਅਤੇ ਬੜਾ ਸਕੂਨ ਭਰਿਆ ਅਤੇ ਖੁਸ਼ੀ ਨਾਲ ਰਹਿੰਦਾ ਹੈ ਅਤੇ ਸ਼ਾਂਤ ਮਨ ਸਹੀ ਫੈਸਲੇ ਅਤੇ ਜਿਨ੍ਹਾਂ 'ਤੇ ਗੁੱਸਾ ਭਰਿਆ ਰਹਿੰਦਾ ਹੈ ਅਤੇ ਮਨ ਦੁਖੀ ਅਤੇ ਚਿੜਚਿੜਾ ਹੋਇਆ ਪਿਆ ਤੇ ਉਹ ਆਪਣੇ ਵਾਸਤੇ ਵੀ ਕਦੇ ਵੀ ਸਹੀ ਫੈਸਲੇ ਨਹੀਂ ਲੈ ਸਕਦੇ।
ਅਤੇ ਜਿਨ੍ਹਾਂ 'ਤੇ ਗੁੱਸਾ ਭਰਿਆ ਰਹਿੰਦਾ ਹੈ ਅਤੇ ਮਨ ਦੁਖੀ ਅਤੇ ਚਿੜਚਿੜਾ ਹੋਇਆ ਪਿਆ ਹੈ, ਤੇ ਉਹ ਆਪਣੇ ਵਾਸਤੇ ਵੀ ਕਦੀ ਵੀ ਸਹੀ ਫੈਸਲੇ ਨਹੀਂ ਲੈ ਸਕਦੇ। ਇਸ ਕਰਕੇ ਆਪਣੇ ਮਨ ਨੂੰ ਸੰਤੁਸ਼ਟ ਬਣਾਉਣ ਲਈ ਮਨ ਨੂੰ ਸਹੀ ਖੁਰਾਕ ਦੇਣੀ ਹੈ।
ਇਸ ਕਰਕੇ ਆਪਣੇ ਮਨ ਨੂੰ ਸੰਤੁਸ਼ਟ ਬਣਾਉਣ ਲਈ ਮਨ ਨੂੰ ਸਹੀ ਖੁਰਾਕ ਦੇਣੀ ਹੈ।
ਸਭ ਤੋਂ ਪਹਿਲਾਂ ਸਵੇਰੇ ਉੱਠਦਿਆਂ ਆਪਣੇ ਗੁਰੂ ਦਾ ਗਿਆਨ, ਸੇਵਾ, ਸਿਮਰਨ ਤੇ ਫੇਰ ਕਦੇ ਵੀ ਨਿਰਾਸ਼ ਲੋਕਾਂ ਦੀ ਸੰਗਤ ਨਹੀਂ ਕਰਨੀ ਚਾਹੀਦੀ ਅਤੇ ਚੜ੍ਹਦੀ ਕਲਾ ਵਾਲੇ ਲੋਕਾਂ ਦੀ ਸੰਗਤ ਕਰਨੀ ਚਾਹੀਦੀ ਹੈ।
ਸਭ ਤੋਂ ਪਹਿਲਾਂ ਸਵੇਰੇ ਉੱਠਦਿਆਂ ਆਪਣੇ ਗੁਰੂ ਦਾ ਗਿਆਨ, ਸੇਵਾ, ਸਿਮਰਨ ਤੇ ਫੇਰ ਕਦੇ ਵੀ ਨਿਰਾਸ਼ ਲੋਕਾਂ ਦੀ ਸੰਗਤ ਨਹੀਂ ਕਰਨੀ ਚਾਹੀਦੀ ਅਤੇ ਚੜ੍ਹਦੀ ਕਲਾ ਵਾਲੇ ਲੋਕਾਂ ਦੀ ਸੰਗਤ ਕਰਨੀ ਚਾਹੀਦੀ ਹੈ।
ਜਿਨ੍ਹਾਂ ਨੇ ਆਪਣੀ ਜ਼ਿੰਦਗੀ 'ਚ ਕੋਈ ਰੂਲ ਨਿਯਮ ਸੈੱਟ ਕੀਤੇ ਹੋਣ, ਉਹਨਾਂ ਕੋਲ ਜਾ ਕੇ ਬੈਠੋ।
ਜਿਨ੍ਹਾਂ ਨੇ ਆਪਣੀ ਜ਼ਿੰਦਗੀ 'ਚ ਕੋਈ ਨਿਯਮ ਸੈੱਟ ਕੀਤੇ ਹੋਣ, ਉਹਨਾਂ ਕੋਲ ਜਾ ਕੇ ਬੈਠੋ।
ਜਿੰਨਾ ਚਿਰ ਅਸੀਂ ਆਪਣੀ ਜ਼ਿੰਦਗੀ ਦੇ ਨਿਯਮ ਸੈੱਟ ਨਹੀਂ ਨਾ ਕਰਦੇ, ਓਨਾ ਚਿਰ ਆਪਾਂ ਲਾਪਰਵਾਹ ਰਹਿੰਦੇ ਹਾਂ।
ਜਿੰਨਾ ਚਿਰ ਅਸੀਂ ਆਪਣੀ ਜ਼ਿੰਦਗੀ ਦੇ ਨਿਯਮ ਸੈੱਟ ਨਹੀਂ ਕਰਦੇ, ਉਹਨਾਂ ਚਿਰ ਆਪਾਂ ਲਾਪਰਵਾਹ ਰਹਿੰਦੇ ਹਾਂ।
ਜਿਵੇਂ ਕਿ ਕੋਈ ਕੰਮ ਕਰ ਲਿਆ, ਨਾ ਕਰ ਲਿਆ, ਜੇ ਅੱਜ ਨਹੀਂ ਕੀਤਾ ਤਾਂ ਕੋਈ ਗੱਲ ਨਹੀਂ, ਕੱਲ੍ਹ ਨੂੰ ਕਰ ਲਿਆਂਗੇ।
ਜਿਵੇਂ ਕਿ ਕੋਈ ਕੰਮ ਕਰ ਲਿਆ, ਨਾ ਕਰ ਲਿਆ, ਜੇ ਅੱਜ ਨਹੀਂ ਕੀਤਾ ਤਾਂ ਕੋਈ ਗੱਲ ਨਹੀਂ, ਕੱਲ੍ਹ ਨੂੰ ਕਰ ਲਿਆਂਗੇ।
ਇਸ ਕਰਕੇ ਹਰ ਇੱਕ ਕੰਮ ਦਾ ਹਿਸਾਬ ਕਿਤਾਬ ਰੱਖਣਾ ਹੈ। ਇਸ ਲਈ ਪੂਰੇ ਚੌਵੀ ਘੰਟਿਆਂ ਦੇ ਵਿੱਚ ਆਪਾਂ ਸਾਰਾ ਇੱਕ ਇੱਕ ਕੰਮ ਦਾ ਹਿਸਾਬ ਰੱਖਣਾ ਹੈ।
ਇਸ ਕਰਕੇ ਹਰ ਇੱਕ ਕੰਮ ਦਾ ਹਿਸਾਬ ਕਿਤਾਬ ਰੱਖਣਾ ਹੈ। ਇਸ ਲਈ ਪੂਰੇ ਚੌਵੀ ਘੰਟਿਆਂ ਦੇ ਵਿੱਚ ਸਾਰਾ ਇੱਕ ਇੱਕ ਕੰਮ ਦਾ ਹਿਸਾਬ ਰੱਖਣਾ ਹੈ।
ਸਵੇਰੇ ਉੱਠਦਿਆਂ ਹੀ ਜਿੱਦਾਂ ਕਿ ਪਹਿਲਾਂ ਮਾਲਕ ਦਾ ਨਾਮ ਲੈਣਾ ਹੈ, ਸੇਵਾ ਸਿਮਰਨ ਕਰਨਾ ਹੈ ਅਤੇ ਕਿੰਨਾ ਸਮਾਂ ਮੈਂ ਆਪਣੇ ਸਰੀਰ ਨੂੰ ਦੇਣਾ ਹੈ ਅਤੇ ਕਿੰਨਾ ਮੈਂ ਕੰਮ ਨੂੰ ਦੇਣਾ, ਜਾਂ ਕੁਛ ਸਿੱਖ ਰਹੇ ਹੋ ਜਾਂ ਕੁਛ ਕਰ ਰਹੇ ਹੋ, ਤਾਂ ਸਾਰਿਆਂ ਦਾ ਟਾਈਮ ਟੇਬਲ ਬਣਾ ਕੇ ਹੀ ਚੱਲਣਾ ਹੈ।
ਸਵੇਰੇ ਉੱਠਦਿਆਂ ਹੀ ਜਿੱਦਾਂ ਮਾਲਕ ਦਾ ਨਾਮ ਲੈਣਾ ਹੈ, ਸੇਵਾ ਸਿਮਰਨ ਕਰਨਾ ਅਤੇ ਕਿੰਨਾ ਸਮਾਂ ਮੈਂ ਆਪਣੇ ਸਰੀਰ ਨੂੰ ਦੇਣਾ ਹੈ ਅਤੇ ਕਿੰਨਾ ਮੈਂ ਕੰਮ ਨੂੰ ਦੇਣਾ, ਜਾਂ ਕੁਛ ਸਿੱਖ ਰਹੇ ਹੋ, ਕੁਛ ਕਰ ਰਹੇ ਹੋ, ਸਾਰਿਆਂ ਦਾ ਟਾਈਮ ਟੇਬਲ ਬਣਾ ਕੇ ਹੀ ਚੱਲਣਾ ਹੈ।
ਫੇਰ ਦੇਖਣਾ ਜ਼ਿੰਦਗੀ 'ਚ ਕਾਮਯਾਬੀ ਵੀ ਮਿਲੇਗੀ ਆ ਜ਼ਿੰਦਗੀ ਸਕੂਨ ਭਰੀ ਖੁਸ਼ ਵੀ ਰਹੇਗੀ।
ਫੇਰ ਦੇਖਣਾ ਜ਼ਿੰਦਗੀ 'ਚ ਕਾਮਯਾਬੀ ਵੀ ਮਿਲੇਗੀ ਔਰ ਜ਼ਿੰਦਗੀ ਸਕੂਨ ਭਰੀ ਖੁਸ਼ ਵੀ ਰਹੇਗੀ।
ਤੇ ਤੁਹਾਡਾ ਇਸ ਵੀਡੀਓ ਬਾਰੇ ਕੀ ਖਿਆਲ ਹੈ? ਆਪਣੇ ਖਿਆਲ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਜਾਇਓ।
ਤੁਹਾਡਾ ਇਸ ਵੀਡੀਓ ਬਾਰੇ ਕੀ ਖਿਆਲ ਹੈ? ਆਪਣੇ ਖਿਆਲ।